ਵਿੱਚ ਇੱਕ ਜੀਐਸ ਸਟੇਸ਼ਨ ਅਤੇ ਹੈਮਿਲਟਨ ਦੇ ਇੱਕ ਹੋਰ ਸਟੇਸ਼ਨ ਤੋਂ ਚੋਰੀਆਂ ਹੋਈਆਂ ਹਨ। ਇਹਨਾਂ ਦੋਵੇਂ ਸਟੇਸ਼ਨਾਂ ਤੇ ਉੱਤੋਂ ਅੰਡਰਗਰਾਉਂਡ ਸਟੋਰੇਜ ਟੈਂਕਾਂ ਦੇ ਵਿੱਚੋਂ ਪੈਟਰੋਲ ਚੋਰੀ ਕੀਤਾ ਗਿਆ ਹੈ ਤੇ ਭਾਈਚਾਰਾ ਇਸ ਦੇ ਲਈ ਕਾਫੀ ਚਿੰਤਾਵਾਂ ਪ੍ਰਗਟ ਕਰ ਰਿਹਾ ਹੈ। ਕੇਹੂ ਜੀਐਸ ਸਟੇਸ਼ਨ ਪੇਂਡੂ ਨਾਰਥਲੈਂਡ ਦੇ ਵਿੱਚ ਹੈ, ਜੋ ਕਿ ਦਰਗਾਹਵਿਲ ਤੋਂ ਲਗਭਗ 23 ਮਿੰਟ ਦੀ ਦੂਰੀ ਤੇ ਹੈ। ਮਨੀ ਕੌਰ ਆਪਣੇ ਪਤੀ ਦੇ ਨਾਲ ਇਹ ਸਟੇਸ਼ਨ ਚਲਾਉਂਦੀ ਹੈ। ਉਸਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਦੋ ਵਾਰ ਚੋਰਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅੰਡਰਗਰਾਉਂਡ ਟੈਂਕਾਂ ਤੋਂ ਲਗਭਗ 2000 ਲੀਟਰ ਪੈਟਰੋਲ ਚੋਰੀ ਕੀਤਾ ਗਿਆ ਹੈ। ਕੌਰ ਨੇ ਕਿਹਾ ਹੈ ਕਿ ਇਸ ਘਟਨਾ ਦੌਰਾਨ ਉਹਨਾਂ ਨੇ ਪੁਲਿਸ ਨੂੰ ਵੀ ਦੱਸਿਆ, ਪਰ ਉਹ ਮੌਕੇ ਤੇ ਨਹੀਂ ਪੁੱਜੀ, ਜਿਸ ਕਰਕੇ ਉਹਨਾਂ ਨੇ ਅਤੇ ਉਹਨਾਂ ਦੇ ਪਤੀ ਨੇ ਖੁਦ ਚੋਰਾਂ ਦਾ ਸਾਹਮਣਾ ਕੀਤਾ। ਉਹਨਾਂ ਨੇ ਚੋਰਾਂ ਨੂੰ ਬਹੁਤ ਕਿਹਾ ਕਿ ਇਹ ਤੇਲ ਨਾ ਲੈ ਕੇ ਜਾਓ, ਇੱਥੋਂ ਤੱਕ ਕਿ ਉਹਨਾਂ ਦੇ ਪਤੀ ਨੇ ਚੋਰਾਂ ਦੀ ਕਾਰ ਦੀ ਪਿਛਲੀ ਖਿੜਕੀ ਵੀ ਤੋੜੀ ਸੀ। ਕੌਰ ਨੇ ਕਿਹਾ ਹੈ ਕਿ ਚੋਰੀਆਂ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਬਹੁਤ ਖਤਰਨਾਕ ਅਪਰਾਧ ਹੈ, ਕਿਉਂਕਿ ਚੋਰ ਆਪਣੇ ਕਾਰ ਦੇ ਵਿੱਚ ਤੇਲ ਸਟੋਰ ਕਰਕੇ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਇਸੇ ਤਰ੍ਹਾਂ ਹੈਮਿਲਟਨ ਪੈਟਰੋਲ ਸਟੇਸ਼ਨ ਦੇ ਮਾਲਕ ਅਮਿਤ ਦਾ ਮੰਨਣਾ ਹੈ ਕਿ ਪਿਛਲੇ ਅਕਤੂਬਰ ਦੇ ਵਿੱਚ ਉਹਨਾਂ ਨਾਲ ਵੀ ਅਜਿਹਾ ਹੋਇਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਟੈਂਕ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਕਿੱਥੇ ਗੁੰਮ ਹੋਇਆ। ਜਦੋਂ ਉਸਨੇ ਸੀਸੀਟੀਵੀ ਕੈਮਰਾ ਦੇਖਿਆ ਤਾਂ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਉੱਥੋਂ ਪੈਟਰੋਲ ਚੋਰੀ ਕੀਤਾ ਹੈ। ਉਸਨੇ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਚੋਰਾਂ ਦੇ ਕੋਲ ਅਜਿਹੇ ਕਿਹੜੇ ਟੂਲ ਹਨ ਜੋ ਅੰਡਰਗਰਾਉਂਡ ਟੈਂਕਾਂ ਦੇ ਵਿੱਚੋਂ ਵੀ ਤੇਲ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਹ ਖਤਰਨਾਕ ਪੈਟਰੋਲ ਵਾਲੇ ਟੈਂਕ ਫਟ ਜਾਂਦੇ ਹਨ ਤੇ ਇਸ ਦੇ ਨਾਲ ਚੋਰਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਆਲੇ ਦੁਆਲੇ ਵੀ ਭਾਰੀ ਨੁਕਸਾਨ ਹੋਵੇਗਾ। ਇਹ ਕਿਸੇ ਐਟਮ ਬੰਬ ਤੋਂ ਘੱਟ ਨਹੀਂ ਹੋਣਗੇ। ਹੈਮਿਲਟਨ ਪੁਲਿਸ ਨੇ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੈਮਿਲਟਨ ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਚੋਰਾਂ ਬਾਰੇ ਕੁਝ ਪਤਾ ਲੱਗਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ। ਨਿਊਜ਼ੀਲੈਂਡ ਦੇ ਨਾਰਥਲੈਂਡ ਦੇ ਵਿੱਚ ਇੱਕ ਜੀਐਸ ਸਟੇਸ਼ਨ ਅਤੇ ਹੈਮਿਲਟਨ ਦੇ ਇੱਕ ਹੋਰ ਸਟੇਸ਼ਨ ਤੋਂ ਚੋਰੀਆਂ ਹੋਈਆਂ ਹਨ। ਇਹਨਾਂ ਦੋਵੇਂ ਸਟੇਸ਼ਨਾਂ ਤੇ ਉੱਤੋਂ ਅੰਡਰਗਰਾਉਂਡ ਸਟੋਰੇਜ ਟੈਂਕਾਂ ਦੇ ਵਿੱਚੋਂ ਪੈਟਰੋਲ ਚੋਰੀ ਕੀਤਾ ਗਿਆ ਹੈ ਤੇ ਭਾਈਚਾਰਾ ਇਸ ਦੇ ਲਈ ਕਾਫੀ ਚਿੰਤਾਵਾਂ ਪ੍ਰਗਟ ਕਰ ਰਿਹਾ ਹੈ। ਕੇਹੂ ਜੀਐਸ ਸਟੇਸ਼ਨ ਪੇਂਡੂ ਨਾਰਥਲੈਂਡ ਦੇ ਵਿੱਚ ਹੈ, ਜੋ ਕਿ ਦਰਗਾਹਵਿਲ ਤੋਂ ਲਗਭਗ 23 ਮਿੰਟ ਦੀ ਦੂਰੀ ਤੇ ਹੈ। ਮਨੀ ਕੌਰ ਆਪਣੇ ਪਤੀ ਦੇ ਨਾਲ ਇਹ ਸਟੇਸ਼ਨ ਚਲਾਉਂਦੀ ਹੈ। ਉਸਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਦੋ ਵਾਰ ਚੋਰਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅੰਡਰਗਰਾਉਂਡ ਟੈਂਕਾਂ ਤੋਂ ਲਗਭਗ 2000 ਲੀਟਰ ਪੈਟਰੋਲ ਚੋਰੀ ਕੀਤਾ ਗਿਆ ਹੈ। ਕੌਰ ਨੇ ਕਿਹਾ ਹੈ ਕਿ ਇਸ ਘਟਨਾ ਦੌਰਾਨ ਉਹਨਾਂ ਨੇ ਪੁਲਿਸ ਨੂੰ ਵੀ ਦੱਸਿਆ, ਪਰ ਉਹ ਮੌਕੇ ਤੇ ਨਹੀਂ ਪੁੱਜੀ, ਜਿਸ ਕਰਕੇ ਉਹਨਾਂ ਨੇ ਅਤੇ ਉਹਨਾਂ ਦੇ ਪਤੀ ਨੇ ਖੁਦ ਚੋਰਾਂ ਦਾ ਸਾਹਮਣਾ ਕੀਤਾ। ਉਹਨਾਂ ਨੇ ਚੋਰਾਂ ਨੂੰ ਬਹੁਤ ਕਿਹਾ ਕਿ ਇਹ ਤੇਲ ਨਾ ਲੈ ਕੇ ਜਾਓ, ਇੱਥੋਂ ਤੱਕ ਕਿ ਉਹਨਾਂ ਦੇ ਪਤੀ ਨੇ ਚੋਰਾਂ ਦੀ ਕਾਰ ਦੀ ਪਿਛਲੀ ਖਿੜਕੀ ਵੀ ਤੋੜੀ ਸੀ। ਕੌਰ ਨੇ ਕਿਹਾ ਹੈ ਕਿ ਚੋਰੀਆਂ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਬਹੁਤ ਖਤਰਨਾਕ ਅਪਰਾਧ ਹੈ, ਕਿਉਂਕਿ ਚੋਰ ਆਪਣੇ ਕਾਰ ਦੇ ਵਿੱਚ ਤੇਲ ਸਟੋਰ ਕਰਕੇ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਇਸੇ ਤਰ੍ਹਾਂ ਹੈਮਿਲਟਨ ਪੈਟਰੋਲ ਸਟੇਸ਼ਨ ਦੇ ਮਾਲਕ ਅਮਿਤ ਦਾ ਮੰਨਣਾ ਹੈ ਕਿ ਪਿਛਲੇ ਅਕਤੂਬਰ ਦੇ ਵਿੱਚ ਉਹਨਾਂ ਨਾਲ ਵੀ ਅਜਿਹਾ ਹੋਇਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਟੈਂਕ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਕਿੱਥੇ ਗੁੰਮ ਹੋਇਆ। ਜਦੋਂ ਉਸਨੇ CCTV camera ਦੇਖਿਆ ਤਾਂ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਉੱਥੋਂ ਪੈਟਰੋਲ ਚੋਰੀ ਕੀਤਾ ਹੈ। ਉਸਨੇ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਚੋਰਾਂ ਦੇ ਕੋਲ ਅਜਿਹੇ ਕਿਹੜੇ ਟੂਲ ਹਨ ਜੋ ਅੰਡਰਗਰਾਉਂਡ ਟੈਂਕਾਂ ਦੇ ਵਿੱਚੋਂ ਵੀ ਤੇਲ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਹ ਖਤਰਨਾਕ ਪੈਟਰੋਲ ਵਾਲੇ ਟੈਂਕ ਫਟ ਜਾਂਦੇ ਹਨ ਤੇ ਇਸ ਦੇ ਨਾਲ ਚੋਰਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਆਲੇ ਦੁਆਲੇ ਵੀ ਭਾਰੀ ਨੁਕਸਾਨ ਹੋਵੇਗਾ। ਇਹ ਕਿਸੇ ਐਟਮ ਬੰਬ ਤੋਂ ਘੱਟ ਨਹੀਂ ਹੋਣਗੇ। ਹੈਮਿਲਟਨ ਪੁਲਿਸ ਨੇ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੈਮਿਲਟਨ ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਚੋਰਾਂ ਬਾਰੇ ਕੁਝ ਪਤਾ ਲੱਗਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ। ਨਿਊਜ਼ੀਲੈਂਡ ਦੇ ਨਾਰਥਲੈਂਡ ਦੇ ਵਿੱਚ ਇੱਕ GS station ਅਤੇ ਹੈਮਿਲਟਨ ਦੇ ਇੱਕ ਹੋਰ ਸਟੇਸ਼ਨ ਤੋਂ ਚੋਰੀਆਂ ਹੋਈਆਂ ਹਨ। ਇਹਨਾਂ ਦੋਵੇਂ ਸਟੇਸ਼ਨਾਂ ਤੇ ਉੱਤੋਂ ਅੰਡਰਗਰਾਉਂਡ ਸਟੋਰੇਜ ਟੈਂਕਾਂ ਦੇ ਵਿੱਚੋਂ ਪੈਟਰੋਲ ਚੋਰੀ ਕੀਤਾ ਗਿਆ ਹੈ ਤੇ ਭਾਈਚਾਰਾ ਇਸ ਦੇ ਲਈ ਕਾਫੀ ਚਿੰਤਾਵਾਂ ਪ੍ਰਗਟ ਕਰ ਰਿਹਾ ਹੈ। ਕੇਹੂ GS station ਪੇਂਡੂ ਨਾਰਥਲੈਂਡ ਦੇ ਵਿੱਚ ਹੈ, ਜੋ ਕਿ ਦਰਗਾਹਵਿਲ ਤੋਂ ਲਗਭਗ 23 ਮਿੰਟ ਦੀ ਦੂਰੀ ਤੇ ਹੈ। ਮਨੀ ਕੌਰ ਆਪਣੇ ਪਤੀ ਦੇ ਨਾਲ ਇਹ ਸਟੇਸ਼ਨ ਚਲਾਉਂਦੀ ਹੈ। ਉਸਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਦੋ ਵਾਰ ਚੋਰਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅੰਡਰਗਰਾਉਂਡ ਟੈਂਕਾਂ ਤੋਂ ਲਗਭਗ 2000 ਲੀਟਰ ਪੈਟਰੋਲ ਚੋਰੀ ਕੀਤਾ ਗਿਆ ਹੈ। ਕੌਰ ਨੇ ਕਿਹਾ ਹੈ ਕਿ ਇਸ ਘਟਨਾ ਦੌਰਾਨ ਉਹਨਾਂ ਨੇ ਪੁਲਿਸ ਨੂੰ ਵੀ ਦੱਸਿਆ, ਪਰ ਉਹ ਮੌਕੇ ਤੇ ਨਹੀਂ ਪੁੱਜੀ, ਜਿਸ ਕਰਕੇ ਉਹਨਾਂ ਨੇ ਅਤੇ ਉਹਨਾਂ ਦੇ ਪਤੀ ਨੇ ਖੁਦ ਚੋਰਾਂ ਦਾ ਸਾਹਮਣਾ ਕੀਤਾ। ਉਹਨਾਂ ਨੇ ਚੋਰਾਂ ਨੂੰ ਬਹੁਤ ਕਿਹਾ ਕਿ ਇਹ ਤੇਲ ਨਾ ਲੈ ਕੇ ਜਾਓ। ਇੱਥੋਂ ਤੱਕ ਕਿ ਉਹਨਾਂ ਦੇ ਪਤੀ ਨੇ ਚੋਰਾਂ ਦੀ ਕਾਰ ਦੀ ਪਿਛਲੀ ਖਿੜਕੀ ਵੀ ਤੋੜੀ ਸੀ। ਕੌਰ ਨੇ ਕਿਹਾ ਹੈ ਕਿ ਚੋਰੀਆਂ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਬਹੁਤ ਖਤਰਨਾਕ ਅਪਰਾਧ ਹੈ, ਕਿਉਂਕਿ ਚੋਰ ਆਪਣੇ ਕਾਰ ਦੇ ਵਿੱਚ ਤੇਲ ਸਟੋਰ ਕਰਕੇ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਇਸੇ ਤਰ੍ਹਾਂ ਹੈਮਿਲਟਨ ਪੈਟਰੋਲ ਸਟੇਸ਼ਨ ਦੇ ਮਾਲਕ ਅਮਿਤ ਦਾ ਮੰਨਣਾ ਹੈ ਕਿ ਪਿਛਲੇ ਅਕਤੂਬਰ ਦੇ ਵਿੱਚ ਉਹਨਾਂ ਨਾਲ ਵੀ ਅਜਿਹਾ ਹੋਇਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਟੈਂਕ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਕਿੱਥੇ ਗੁੰਮ ਹੋਇਆ। ਜਦੋਂ ਉਸਨੇ CCTV camera ਦੇਖਿਆ ਤਾਂ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਉੱਥੋਂ ਪੈਟਰੋਲ ਚੋਰੀ ਕੀਤਾ ਹੈ। ਉਸਨੇ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਚੋਰਾਂ ਦੇ ਕੋਲ ਅਜਿਹੇ ਕਿਹੜੇ ਟੂਲ ਹਨ ਜੋ ਅੰਡਰਗਰਾਉਂਡ ਟੈਂਕਾਂ ਦੇ ਵਿੱਚੋਂ ਵੀ ਤੇਲ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਹ ਖਤਰਨਾਕ ਪੈਟਰੋਲ ਵਾਲੇ ਟੈਂਕ ਫਟ ਜਾਂਦੇ ਹਨ ਤੇ ਇਸ ਦੇ ਨਾਲ ਚੋਰਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਆਲੇ ਦੁਆਲੇ ਵੀ ਭਾਰੀ ਨੁਕਸਾਨ ਹੋਵੇਗਾ। ਇਹ ਕਿਸੇ ਐਟਮ ਬੰਬ ਤੋਂ ਘੱਟ ਨਹੀਂ ਹੋਣਗੇ। ਹੈਮਿਲਟਨ ਪੁਲਿਸ ਨੇ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੈਮਿਲਟਨ ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਚੋਰਾਂ ਬਾਰੇ ਕੁਝ ਪਤਾ ਲੱਗਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ।
ਨਿਊਜ਼ੀਲੈਂਡ ਦੇ ਨਾਰਥਲੈਂਡ ਦੇ ਵਿੱਚ ਇੱਕ ਜੀਐਸ ਸਟੇਸ਼ਨ ਅਤੇ ਹੈਮਿਲਟਨ ਦੇ ਇੱਕ ਹੋਰ ਸਟੇਸ਼ਨ ਤੋਂ ਚੋਰੀਆਂ ਹੋਈਆਂ ਹਨ। ਇਹਨਾਂ ਦੋਵੇਂ ਸਟੇਸ਼ਨਾਂ ਤੇ ਉੱਤੋਂ ਅੰਡਰਗਰਾਉਂਡ ਸਟੋਰੇਜ ਟੈਂਕਾਂ ਦੇ ਵਿੱਚੋਂ ਪੈਟਰੋਲ ਚੋਰੀ ਕੀਤਾ ਗਿਆ ਹੈ ਤੇ ਭਾਈਚਾਰਾ ਇਸ ਦੇ ਲਈ ਕਾਫੀ ਚਿੰਤਾਵਾਂ ਪ੍ਰਗਟ ਕਰ ਰਿਹਾ ਹੈ। ਕੇਹੂ ਜੀਐਸ ਸਟੇਸ਼ਨ ਪੇਂਡੂ ਨਾਰਥਲੈਂਡ ਦੇ ਵਿੱਚ ਹੈ, ਜੋ ਕਿ ਦਰਗਾਹਵਿਲ ਤੋਂ ਲਗਭਗ 23 ਮਿੰਟ ਦੀ ਦੂਰੀ ਤੇ ਹੈ। ਮਨੀ ਕੌਰ ਆਪਣੇ ਪਤੀ ਦੇ ਨਾਲ ਇਹ ਸਟੇਸ਼ਨ ਚਲਾਉਂਦੀ ਹੈ। ਉਸਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਦੋ ਵਾਰ ਚੋਰਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅੰਡਰਗਰਾਉਂਡ ਟੈਂਕਾਂ ਤੋਂ ਲਗਭਗ 2000 ਲੀਟਰ ਪੈਟਰੋਲ ਚੋਰੀ ਕੀਤਾ ਗਿਆ ਹੈ। ਕੌਰ ਨੇ ਕਿਹਾ ਹੈ ਕਿ ਇਸ ਘਟਨਾ ਦੌਰਾਨ ਉਹਨਾਂ ਨੇ ਪੁਲਿਸ ਨੂੰ ਵੀ ਦੱਸਿਆ, ਪਰ ਉਹ ਮੌਕੇ ਤੇ ਨਹੀਂ ਪੁੱਜੀ, ਜਿਸ ਕਰਕੇ ਉਹਨਾਂ ਨੇ ਅਤੇ ਉਹਨਾਂ ਦੇ ਪਤੀ ਨੇ ਖੁਦ ਚੋਰਾਂ ਦਾ ਸਾਹਮਣਾ ਕੀਤਾ। ਉਹਨਾਂ ਨੇ ਚੋਰਾਂ ਨੂੰ ਬਹੁਤ ਕਿਹਾ ਕਿ ਇਹ ਤੇਲ ਨਾ ਲੈ ਕੇ ਜਾਓ। ਇੱਥੋਂ ਤੱਕ ਕਿ ਉਹਨਾਂ ਦੇ ਪਤੀ ਨੇ ਚੋਰਾਂ ਦੀ ਕਾਰ ਦੀ ਪਿਛਲੀ ਖਿੜਕੀ ਵੀ ਤੋੜੀ ਸੀ। ਕੌਰ ਨੇ ਕਿਹਾ ਹੈ ਕਿ ਚੋਰੀਆਂ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਬਹੁਤ ਖਤਰਨਾਕ ਅਪਰਾਧ ਹੈ, ਕਿਉਂਕਿ ਚੋਰ ਆਪਣੇ ਕਾਰ ਦੇ ਵਿੱਚ ਤੇਲ ਸਟੋਰ ਕਰਕੇ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਇਸੇ ਤਰ੍ਹਾਂ ਹੈਮਿਲਟਨ ਪੈਟਰੋਲ ਸਟੇਸ਼ਨ ਦੇ ਮਾਲਕ ਅਮਿਤ ਦਾ ਮੰਨਣਾ ਹੈ ਕਿ ਪਿਛਲੇ ਅਕਤੂਬਰ ਦੇ ਵਿੱਚ ਉਹਨਾਂ ਨਾਲ ਵੀ ਅਜਿਹਾ ਹੋਇਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਟੈਂਕ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਕਿੱਥੇ ਗੁੰਮ ਹੋਇਆ। ਜਦੋਂ ਉਸਨੇ ਸੀਸੀਟੀਵੀ ਕੈਮਰਾ ਦੇਖਿਆ ਤਾਂ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਉੱਥੋਂ ਪੈਟਰੋਲ ਚੋਰੀ ਕੀਤਾ ਹੈ। ਉਸਨੇ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਚੋਰਾਂ ਦੇ ਕੋਲ ਅਜਿਹੇ ਕਿਹੜੇ ਟੂਲ ਹਨ ਜੋ ਅੰਡਰਗਰਾਉਂਡ ਟੈਂਕਾਂ ਦੇ ਵਿੱਚੋਂ ਵੀ ਤੇਲ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਹ ਖਤਰਨਾਕ ਪੈਟਰੋਲ ਵਾਲੇ ਟੈਂਕ ਫਟ ਜਾਂਦੇ ਹਨ ਤੇ ਇਸ ਦੇ ਨਾਲ ਚੋਰਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਆਲੇ ਦੁਆਲੇ ਵੀ ਭਾਰੀ ਨੁਕਸਾਨ ਹੋਵੇਗਾ। ਇਹ ਕਿਸੇ ਐਟਮ ਬੰਬ ਤੋਂ ਘੱਟ ਨਹੀਂ ਹੋਣਗੇ। ਹੈਮਿਲਟਨ ਪੁਲਿਸ ਨੇ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੈਮਿਲਟਨ ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਚੋਰਾਂ ਬਾਰੇ ਕੁਝ ਪਤਾ ਲੱਗਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ। ਨਿਊਜ਼ੀਲੈਂਡ ਦੇ ਨਾਰਥਲੈਂਡ ਦੇ ਵਿੱਚ ਇੱਕ ਜੀਐਸ ਸਟੇਸ਼ਨ ਅਤੇ ਹੈਮਿਲਟਨ ਦੇ ਇੱਕ ਹੋਰ ਸਟੇਸ਼ਨ ਤੋਂ ਚੋਰੀਆਂ ਹੋਈਆਂ ਹਨ। ਇਹਨਾਂ ਦੋਵੇਂ ਸਟੇਸ਼ਨਾਂ ਤੇ ਉੱਤੋਂ ਅੰਡਰਗਰਾਉਂਡ ਸਟੋਰੇਜ ਟੈਂਕਾਂ ਦੇ ਵਿੱਚੋਂ ਪੈਟਰੋਲ ਚੋਰੀ ਕੀਤਾ ਗਿਆ ਹੈ ਤੇ ਭਾਈਚਾਰਾ ਇਸ ਦੇ ਲਈ ਕਾਫੀ ਚਿੰਤਾਵਾਂ ਪ੍ਰਗਟ ਕਰ ਰਿਹਾ ਹੈ। ਕੇਹੂ ਜੀਐਸ ਸਟੇਸ਼ਨ ਪੇਂਡੂ ਨਾਰਥਲੈਂਡ ਦੇ ਵਿੱਚ ਹੈ, ਜੋ ਕਿ ਦਰਗਾਹਵਿਲ ਤੋਂ ਲਗਭਗ 23 ਮਿੰਟ ਦੀ ਦੂਰੀ ਤੇ ਹੈ। ਮਨੀ ਕੌਰ ਆਪਣੇ ਪਤੀ ਦੇ ਨਾਲ ਇਹ ਸਟੇਸ਼ਨ ਚਲਾਉਂਦੀ ਹੈ। ਉਸਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਦੋ ਵਾਰ ਚੋਰਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅੰਡਰਗਰਾਉਂਡ ਟੈਂਕਾਂ ਤੋਂ ਲਗਭਗ 2000 ਲੀਟਰ ਪੈਟਰੋਲ ਚੋਰੀ ਕੀਤਾ ਗਿਆ ਹੈ। ਕੌਰ ਨੇ ਕਿਹਾ ਹੈ ਕਿ ਇਸ ਘਟਨਾ ਦੌਰਾਨ ਉਹਨਾਂ ਨੇ ਪੁਲਿਸ ਨੂੰ ਵੀ ਦੱਸਿਆ, ਪਰ ਉਹ ਮੌਕੇ ਤੇ ਨਹੀਂ ਪੁੱਜੀ, ਜਿਸ ਕਰਕੇ ਉਹਨਾਂ ਨੇ ਅਤੇ ਉਹਨਾਂ ਦੇ ਪਤੀ ਨੇ ਖੁਦ ਚੋਰਾਂ ਦਾ ਸਾਹਮਣਾ ਕੀਤਾ। ਉਹਨਾਂ ਨੇ ਚੋਰਾਂ ਨੂੰ ਬਹੁਤ ਕਿਹਾ ਕਿ ਇਹ ਤੇਲ ਨਾ ਲੈ ਕੇ ਜਾਓ। ਇੱਥੋਂ ਤੱਕ ਕਿ ਉਹਨਾਂ ਦੇ ਪਤੀ ਨੇ ਚੋਰਾਂ ਦੀ ਕਾਰ ਦੀ ਪਿਛਲੀ ਖਿੜਕੀ ਵੀ ਤੋੜੀ ਸੀ। ਕੌਰ ਨੇ ਕਿਹਾ ਹੈ ਕਿ ਚੋਰੀਆਂ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਬਹੁਤ ਖਤਰਨਾਕ ਅਪਰਾਧ ਹੈ, ਕਿਉਂਕਿ ਚੋਰ ਆਪਣੇ ਕਾਰ ਦੇ ਵਿੱਚ ਤੇਲ ਸਟੋਰ ਕਰਕੇ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਇਸੇ ਤਰ੍ਹਾਂ ਹੈਮਿਲਟਨ ਪੈਟਰੋਲ ਸਟੇਸ਼ਨ ਦੇ ਮਾਲਕ ਅਮਿਤ ਦਾ ਮੰਨਣਾ ਹੈ ਕਿ ਪਿਛਲੇ ਅਕਤੂਬਰ ਦੇ ਵਿੱਚ ਉਹਨਾਂ ਨਾਲ ਵੀ ਅਜਿਹਾ ਹੋਇਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਟੈਂਕ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਕਿੱਥੇ ਗੁੰਮ ਹੋਇਆ। ਜਦੋਂ ਉਸਨੇ CCTV camera ਦੇਖਿਆ ਤਾਂ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਉੱਥੋਂ ਪੈਟਰੋਲ ਚੋਰੀ ਕੀਤਾ ਹੈ। ਉਸਨੇ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਚੋਰਾਂ ਦੇ ਕੋਲ ਅਜਿਹੇ ਕਿਹੜੇ ਟੂਲ ਹਨ ਜੋ ਅੰਡਰਗਰਾਉਂਡ ਟੈਂਕਾਂ ਦੇ ਵਿੱਚੋਂ ਵੀ ਤੇਲ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਹ ਖਤਰਨਾਕ ਪੈਟਰੋਲ ਵਾਲੇ ਟੈਂਕ ਫਟ ਜਾਂਦੇ ਹਨ ਤੇ ਇਸ ਦੇ ਨਾਲ ਚੋਰਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਆਲੇ ਦੁਆਲੇ ਵੀ ਭਾਰੀ ਨੁਕਸਾਨ ਹੋਵੇਗਾ। ਇਹ ਕਿਸੇ ਐਟਮ ਬੰਬ ਤੋਂ ਘੱਟ ਨਹੀਂ ਹੋਣਗੇ। ਹੈਮਿਲਟਨ ਪੁਲਿਸ ਨੇ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੈਮਿਲਟਨ ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਚੋਰਾਂ ਬਾਰੇ ਕੁਝ ਪਤਾ ਲੱਗਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ। ਨਿਊਜ਼ੀਲੈਂਡ ਦੇ ਨਾਰਥਲੈਂਡ ਦੇ ਵਿੱਚ ਇੱਕ GS station ਅਤੇ ਹੈਮਿਲਟਨ ਦੇ ਇੱਕ ਹੋਰ ਸਟੇਸ਼ਨ ਤੋਂ ਚੋਰੀਆਂ ਹੋਈਆਂ ਹਨ। ਇਹਨਾਂ ਦੋਵੇਂ ਸਟੇਸ਼ਨਾਂ ਤੇ ਉੱਤੋਂ ਅੰਡਰਗਰਾਉਂਡ ਸਟੋਰੇਜ ਟੈਂਕਾਂ ਦੇ ਵਿੱਚੋਂ ਪੈਟਰੋਲ ਚੋਰੀ ਕੀਤਾ ਗਿਆ ਹੈ ਤੇ ਭਾਈਚਾਰਾ ਇਸ ਦੇ ਲਈ ਕਾਫੀ ਚਿੰਤਾਵਾਂ ਪ੍ਰਗਟ ਕਰ ਰਿਹਾ ਹੈ। ਕੇਹੂ GS station ਪੇਂਡੂ ਨਾਰਥਲੈਂਡ ਦੇ ਵਿੱਚ ਹੈ, ਜੋ ਕਿ ਦਰਗਾਹਵਿਲ ਤੋਂ ਲਗਭਗ 23 ਮਿੰਟ ਦੀ ਦੂਰੀ ਤੇ ਹੈ। ਮਨੀ ਕੌਰ ਆਪਣੇ ਪਤੀ ਦੇ ਨਾਲ ਇਹ ਸਟੇਸ਼ਨ ਚਲਾਉਂਦੀ ਹੈ। ਉਸਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਦੋ ਵਾਰ ਚੋਰਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅੰਡਰਗਰਾਉਂਡ ਟੈਂਕਾਂ ਤੋਂ ਲਗਭਗ 2000 ਲੀਟਰ ਪੈਟਰੋਲ ਚੋਰੀ ਕੀਤਾ ਗਿਆ ਹੈ। ਕੌਰ ਨੇ ਕਿਹਾ ਹੈ ਕਿ ਇਸ ਘਟਨਾ ਦੌਰਾਨ ਉਹਨਾਂ ਨੇ ਪੁਲਿਸ ਨੂੰ ਵੀ ਦੱਸਿਆ, ਪਰ ਉਹ ਮੌਕੇ ਤੇ ਨਹੀਂ ਪੁੱਜੀ, ਜਿਸ ਕਰਕੇ ਉਹਨਾਂ ਨੇ ਅਤੇ ਉਹਨਾਂ ਦੇ ਪਤੀ ਨੇ ਖੁਦ ਚੋਰਾਂ ਦਾ ਸਾਹਮਣਾ ਕੀਤਾ। ਉਹਨਾਂ ਨੇ ਚੋਰਾਂ ਨੂੰ ਬਹੁਤ ਕਿਹਾ ਕਿ ਇਹ ਤੇਲ ਨਾ ਲੈ ਕੇ ਜਾਓ। ਇੱਥੋਂ ਤੱਕ ਕਿ ਉਹਨਾਂ ਦੇ ਪਤੀ ਨੇ ਚੋਰਾਂ ਦੀ ਕਾਰ ਦੀ ਪਿਛਲੀ ਖਿੜਕੀ ਵੀ ਤੋੜੀ ਸੀ। ਕੌਰ ਨੇ ਕਿਹਾ ਹੈ ਕਿ ਚੋਰੀਆਂ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਬਹੁਤ ਖਤਰਨਾਕ ਅਪਰਾਧ ਹੈ, ਕਿਉਂਕਿ ਚੋਰ ਆਪਣੇ ਕਾਰ ਦੇ ਵਿੱਚ ਤੇਲ ਸਟੋਰ ਕਰਕੇ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਇਸੇ ਤਰ੍ਹਾਂ ਹੈਮਿਲਟਨ ਪੈਟਰੋਲ ਸਟੇਸ਼ਨ ਦੇ ਮਾਲਕ ਅਮਿਤ ਦਾ ਮੰਨਣਾ ਹੈ ਕਿ ਪਿਛਲੇ ਅਕਤੂਬਰ ਦੇ ਵਿੱਚ ਉਹਨਾਂ ਨਾਲ ਵੀ ਅਜਿਹਾ ਹੋਇਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਟੈਂਕ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਕਿੱਥੇ ਗੁੰਮ ਹੋਇਆ। ਜਦੋਂ ਉਸਨੇ CCTV camera ਦੇਖਿਆ ਤਾਂ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਉੱਥੋਂ ਪੈਟਰੋਲ ਚੋਰੀ ਕੀਤਾ ਹੈ। ਉਸਨੇ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਚੋਰਾਂ ਦੇ ਕੋਲ ਅਜਿਹੇ ਕਿਹੜੇ ਟੂਲ ਹਨ ਜੋ ਅੰਡਰਗਰਾਉਂਡ ਟੈਂਕਾਂ ਦੇ ਵਿੱਚੋਂ ਵੀ ਤੇਲ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਹ ਖਤਰਨਾਕ ਪੈਟਰੋਲ ਵਾਲੇ ਟੈਂਕ ਫਟ ਜਾਂਦੇ ਹਨ ਤੇ ਇਸ ਦੇ ਨਾਲ ਚੋਰਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਆਲੇ ਦੁਆਲੇ ਵੀ ਭਾਰੀ ਨੁਕਸਾਨ ਹੋਵੇਗਾ। ਇਹ ਕਿਸੇ ਐਟਮ ਬੰਬ ਤੋਂ ਘੱਟ ਨਹੀਂ ਹੋਣਗੇ। ਹੈਮਿਲਟਨ ਪੁਲਿਸ ਨੇ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੈਮਿਲਟਨ ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਚੋਰਾਂ ਬਾਰੇ ਕੁਝ ਪਤਾ ਲੱਗਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ।
ਨਿਊਜ਼ੀਲੈਂਡ ਦੇ ਨਾਰਥਲੈਂਡ ਦੇ ਵਿੱਚ ਇੱਕ ਜੀਐਸ ਸਟੇਸ਼ਨ ਅਤੇ ਹੈਮਿਲਟਨ ਦੇ ਇੱਕ ਹੋਰ ਸਟੇਸ਼ਨ ਤੋਂ ਚੋਰੀਆਂ ਹੋਈਆਂ ਹਨ। ਇਹਨਾਂ ਦੋਵੇਂ ਸਟੇਸ਼ਨਾਂ ਤੇ ਉੱਤੋਂ ਅੰਡਰਗਰਾਉਂਡ ਸਟੋਰੇਜ ਟੈਂਕਾਂ ਦੇ ਵਿੱਚੋਂ ਪੈਟਰੋਲ ਚੋਰੀ ਕੀਤਾ ਗਿਆ ਹੈ ਤੇ ਭਾਈਚਾਰਾ ਇਸ ਦੇ ਲਈ ਕਾਫੀ ਚਿੰਤਾਵਾਂ ਪ੍ਰਗਟ ਕਰ ਰਿਹਾ ਹੈ। ਕੇਹੂ ਜੀਐਸ ਸਟੇਸ਼ਨ ਪੇਂਡੂ ਨਾਰਥਲੈਂਡ ਦੇ ਵਿੱਚ ਹੈ, ਜੋ ਕਿ ਦਰਗਾਹਵਿਲ ਤੋਂ ਲਗਭਗ 23 ਮਿੰਟ ਦੀ ਦੂਰੀ ਤੇ ਹੈ। ਮਨੀ ਕੌਰ ਆਪਣੇ ਪਤੀ ਦੇ ਨਾਲ ਇਹ ਸਟੇਸ਼ਨ ਚਲਾਉਂਦੀ ਹੈ। ਉਸਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਦੋ ਵਾਰ ਚੋਰਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅੰਡਰਗਰਾਉਂਡ ਟੈਂਕਾਂ ਤੋਂ ਲਗਭਗ 2000 ਲੀਟਰ ਪੈਟਰੋਲ ਚੋਰੀ ਕੀਤਾ ਗਿਆ ਹੈ। ਕੌਰ ਨੇ ਕਿਹਾ ਹੈ ਕਿ ਇਸ ਘਟਨਾ ਦੌਰਾਨ ਉਹਨਾਂ ਨੇ ਪੁਲਿਸ ਨੂੰ ਵੀ ਦੱਸਿਆ, ਪਰ ਉਹ ਮੌਕੇ ਤੇ ਨਹੀਂ ਪੁੱਜੀ, ਜਿਸ ਕਰਕੇ ਉਹਨਾਂ ਨੇ ਅਤੇ ਉਹਨਾਂ ਦੇ ਪਤੀ ਨੇ ਖੁਦ ਚੋਰਾਂ ਦਾ ਸਾਹਮਣਾ ਕੀਤਾ। ਉਹਨਾਂ ਨੇ ਚੋਰਾਂ ਨੂੰ ਬਹੁਤ ਕਿਹਾ ਕਿ ਇਹ ਤੇਲ ਨਾ ਲੈ ਕੇ ਜਾਓ। ਇੱਥੋਂ ਤੱਕ ਕਿ ਉਹਨਾਂ ਦੇ ਪਤੀ ਨੇ ਚੋਰਾਂ ਦੀ ਕਾਰ ਦੀ ਪਿਛਲੀ ਖਿੜਕੀ ਵੀ ਤੋੜੀ ਸੀ। ਕੌਰ ਨੇ ਕਿਹਾ ਹੈ ਕਿ ਚੋਰੀਆਂ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਬਹੁਤ ਖਤਰਨਾਕ ਅਪਰਾਧ ਹੈ, ਕਿਉਂਕਿ ਚੋਰ ਆਪਣੇ ਕਾਰ ਦੇ ਵਿੱਚ ਤੇਲ ਸਟੋਰ ਕਰਕੇ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਇਸੇ ਤਰ੍ਹਾਂ ਹੈਮਿਲਟਨ ਪੈਟਰੋਲ ਸਟੇਸ਼ਨ ਦੇ ਮਾਲਕ ਅਮਿਤ ਦਾ ਮੰਨਣਾ ਹੈ ਕਿ ਪਿਛਲੇ ਅਕਤੂਬਰ ਦੇ ਵਿੱਚ ਉਹਨਾਂ ਨਾਲ ਵੀ ਅਜਿਹਾ ਹੋਇਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਟੈਂਕ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਕਿੱਥੇ ਗੁੰਮ ਹੋਇਆ। ਜਦੋਂ ਉਸਨੇ ਸੀਸੀਟੀਵੀ ਕੈਮਰਾ ਦੇਖਿਆ ਤਾਂ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਉੱਥੋਂ ਪੈਟਰੋਲ ਚੋਰੀ ਕੀਤਾ ਹੈ। ਉਸਨੇ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਚੋਰਾਂ ਦੇ ਕੋਲ ਅਜਿਹੇ ਕਿਹੜੇ ਟੂਲ ਹਨ ਜੋ ਅੰਡਰਗਰਾਉਂਡ ਟੈਂਕਾਂ ਦੇ ਵਿੱਚੋਂ ਵੀ ਤੇਲ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਹ ਖਤਰਨਾਕ ਪੈਟਰੋਲ ਵਾਲੇ ਟੈਂਕ ਫਟ ਜਾਂਦੇ ਹਨ ਤੇ ਇਸ ਦੇ ਨਾਲ ਚੋਰਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਆਲੇ ਦੁਆਲੇ ਵੀ ਭਾਰੀ ਨੁਕਸਾਨ ਹੋਵੇਗਾ। ਇਹ ਕਿਸੇ ਐਟਮ ਬੰਬ ਤੋਂ ਘੱਟ ਨਹੀਂ ਹੋਣਗੇ। ਹੈਮਿਲਟਨ ਪੁਲਿਸ ਨੇ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੈਮਿਲਟਨ ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਚੋਰਾਂ ਬਾਰੇ ਕੁਝ ਪਤਾ ਲੱਗਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ। ਨਿਊਜ਼ੀਲੈਂਡ ਦੇ ਨਾਰਥਲੈਂਡ ਦੇ ਵਿੱਚ ਇੱਕ ਜੀਐਸ ਸਟੇਸ਼ਨ ਅਤੇ ਹੈਮਿਲਟਨ ਦੇ ਇੱਕ ਹੋਰ ਸਟੇਸ਼ਨ ਤੋਂ ਚੋਰੀਆਂ ਹੋਈਆਂ ਹਨ। ਇਹਨਾਂ ਦੋਵੇਂ ਸਟੇਸ਼ਨਾਂ ਤੇ ਉੱਤੋਂ ਅੰਡਰਗਰਾਉਂਡ ਸਟੋਰੇਜ ਟੈਂਕਾਂ ਦੇ ਵਿੱਚੋਂ ਪੈਟਰੋਲ ਚੋਰੀ ਕੀਤਾ ਗਿਆ ਹੈ ਤੇ ਭਾਈਚਾਰਾ ਇਸ ਦੇ ਲਈ ਕਾਫੀ ਚਿੰਤਾਵਾਂ ਪ੍ਰਗਟ ਕਰ ਰਿਹਾ ਹੈ। ਕੇਹੂ ਜੀਐਸ ਸਟੇਸ਼ਨ ਪੇਂਡੂ ਨਾਰਥਲੈਂਡ ਦੇ ਵਿੱਚ ਹੈ, ਜੋ ਕਿ ਦਰਗਾਹਵਿਲ ਤੋਂ ਲਗਭਗ 23 ਮਿੰਟ ਦੀ ਦੂਰੀ ਤੇ ਹੈ। ਮਨੀ ਕੌਰ ਆਪਣੇ ਪਤੀ ਦੇ ਨਾਲ ਇਹ ਸਟੇਸ਼ਨ ਚਲਾਉਂਦੀ ਹੈ। ਉਸਨੇ ਕਿਹਾ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਦੋ ਵਾਰ ਚੋਰਾਂ ਨੇ ਉਹਨਾਂ ਤੇ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅੰਡਰਗਰਾਉਂਡ ਟੈਂਕਾਂ ਤੋਂ ਲਗਭਗ 2000 ਲੀਟਰ ਪੈਟਰੋਲ ਚੋਰੀ ਕੀਤਾ ਗਿਆ ਹੈ। ਕੌਰ ਨੇ ਕਿਹਾ ਹੈ ਕਿ ਇਸ ਘਟਨਾ ਦੌਰਾਨ ਉਹਨਾਂ ਨੇ ਪੁਲਿਸ ਨੂੰ ਵੀ ਦੱਸਿਆ, ਪਰ ਉਹ ਮੌਕੇ ਤੇ ਨਹੀਂ ਪੁੱਜੀ, ਜਿਸ ਕਰਕੇ ਉਹਨਾਂ ਨੇ ਅਤੇ ਉਹਨਾਂ ਦੇ ਪਤੀ ਨੇ ਖੁਦ ਚੋਰਾਂ ਦਾ ਸਾਹਮਣਾ ਕੀਤਾ। ਉਹਨਾਂ ਨੇ ਚੋਰਾਂ ਨੂੰ ਬਹੁਤ ਕਿਹਾ ਕਿ ਇਹ ਤੇਲ ਨਾ ਲੈ ਕੇ ਜਾਓ। ਇੱਥੋਂ ਤੱਕ ਕਿ ਉਹਨਾਂ ਦੇ ਪਤੀ ਨੇ ਚੋਰਾਂ ਦੀ ਕਾਰ ਦੀ ਪਿਛਲੀ ਖਿੜਕੀ ਵੀ ਤੋੜੀ ਸੀ। ਕੌਰ ਨੇ ਕਿਹਾ ਹੈ ਕਿ ਚੋਰੀਆਂ ਭਾਈਚਾਰੇ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਬਹੁਤ ਖਤਰਨਾਕ ਅਪਰਾਧ ਹੈ, ਕਿਉਂਕਿ ਚੋਰ ਆਪਣੇ ਕਾਰ ਦੇ ਵਿੱਚ ਤੇਲ ਸਟੋਰ ਕਰਕੇ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਇਸੇ ਤਰ੍ਹਾਂ ਹੈਮਿਲਟਨ ਪੈਟਰੋਲ ਸਟੇਸ਼ਨ ਦੇ ਮਾਲਕ ਅਮਿਤ ਦਾ ਮੰਨਣਾ ਹੈ ਕਿ ਪਿਛਲੇ ਅਕਤੂਬਰ ਦੇ ਵਿੱਚ ਉਹਨਾਂ ਨਾਲ ਵੀ ਅਜਿਹਾ ਹੋਇਆ ਹੈ। ਉਸਨੇ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਟੈਂਕ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਕਿੱਥੇ ਗੁੰਮ ਹੋਇਆ। ਜਦੋਂ ਉਸਨੇ CCTV camera ਦੇਖਿਆ ਤਾਂ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਉੱਥੋਂ ਪੈਟਰੋਲ ਚੋਰੀ ਕੀਤਾ ਹੈ। ਉਸਨੇ ਕਿਹਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਚੋਰਾਂ ਦੇ ਕੋਲ ਅਜਿਹੇ ਕਿਹੜੇ ਟੂਲ ਹਨ ਜੋ ਅੰਡਰਗਰਾਉਂਡ ਟੈਂਕਾਂ ਦੇ ਵਿੱਚੋਂ ਵੀ ਤੇਲ ਕੱਢ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਹ ਖਤਰਨਾਕ ਪੈਟਰੋਲ ਵਾਲੇ ਟੈਂਕ ਫਟ ਜਾਂਦੇ ਹਨ ਤੇ ਇਸ ਦੇ ਨਾਲ ਚੋਰਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਆਲੇ ਦੁਆਲੇ ਵੀ ਭਾਰੀ ਨੁਕਸਾਨ ਹੋਵੇਗਾ। ਇਹ ਕਿਸੇ ਐਟਮ ਬੰਬ ਤੋਂ ਘੱਟ ਨਹੀਂ ਹੋਣਗੇ। ਹੈਮਿਲਟਨ ਪੁਲਿਸ ਨੇ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੈਮਿਲਟਨ ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ।